ਜੁੜੇ ਹੋ ਬੇਦਕਾਰ ਮਿਸ਼ਨ ਨਿਊ ਚੈਨਲ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ ਅੱਜ ਅਸੀਂ ਮੌਜੂਦ ਆਂ ਐਂਡ ਦਾ ਗਾਰਡ ਜਗੇੜੇ ਦੇ ਪੁਲ ਤੇ ਜਿੱਥੇ ਕਿ ਲੁਧਿਆਣਾ ਟੂ ਮਲੇਰ ਕੋਟਲਾ ਹਾਈਵੇ ਦੇ ਉੱਪਰ ਇੱਕ ਨੌਜਵਾਨ ਸਾਨੂੰ ਦੌੜਦਾ ਹੋਇਆ ਨਜ਼ਰ ਆਇਆ ਜਿੱਥੇ ਕਿ ਨੌਜਵਾਨ ਨਾਲ ਕਰਦੇ ਆ ਗੱਲਬਾਤ ਭਾਈ ਜੀ ਕੀ ਨਾਮ ਆ ਦੀ ਮੇਰਾ ਨਾਮ ਗੁਰਸੇਵਕ ਸਿੰਘ ਤੇ ਤੁਹਾਨੂੰ ਅਸੀਂ ਦੇਖਿਆ ਜਿੱਥੇ ਲੁਧਿਆਣਾ ਤੋਂ ਮਲੇਰਕੋਟਲਾ ਹਾਈਵੇ ਦੇ ਉੱਪਰ ਇੰਨੀ ਠੰਡ ਦੇ ਵਿੱਚ ਵੀ ਤੁਸੀਂ ਮਤਲਬ ਰਨਿੰਗ ਕਰਦੇ ਹੋ ਕੀ ਰਾਜ ਹੈ ਦੇ ਵਿੱਚ ਰਨਿੰਗ ਵੀਰੇ ਮੈਂ ਸਵੇਰ ਜਲ 4 ਵਜੇ ਉੱਠਦਾ ਤੇ 4 ਵਜੇ ਉੱਠ ਕੇ ਮੈਂ ਲੁਧਿਆਣਾ ਤੋਂ ਆਪਣਾ ਜਿਹੜਾ ਡੇਲੋਂ ਆ ਡੇਲੋਂ ਤੋਂ ਕੋਪੜੂਟਾ ਕੋਪੜੂਟੇ ਤੋਂ ਬੈਕ ਅਪਡਾਉਣ ਕਰਦਾ ਮੈਂ ਡੇਲੀ ਅਪਡਾਉਣ ਕਰਦਾ ਐ ਡੇਲੀ ਕੰਮ ਫਟੋ ਘਟ 30 ਤੋਂ 35 ਕਿਲੋਮੀਟਰ ਦੌੜਦਾ ਦਿਨ ਦੇ ਵਿੱਚ ਤੇ ਮੈਂ ਆਰਮੀ ਦੇ ਵਿੱਚ ਮੈਰਾਥਨਾਂ ਦੌੜਦਾ ਮੈਰਾਥਨ 21 ਕਿਲੋਮੀਟਰ ਹਾਫ ਮੈਰਾਥਨ ਕਹਿੰਦੇ ਆ ਤੇ 42 ਕਿਲੋਮੀਟਰ ਵੀ ਦੌੜਦਾ ਜ਼ਿਆਦਾਤਰ ਮੈਂ 12 ਕਿਲੋਮੀਟਰ ਹੀ ਦੌੜਦਾ ਤੇ ਸਵੇਰ ਮਾਰਨਿੰਗ ਟਾਈਮ ਸਟਾਰਟ ਕਰਦਾ ਤਕਰੀਬਨ 4 ਤੋਂ 4 ਵੇ ਸਟਾਰਟ ਕਰਦਾ ਤੇ 7-8 ਵੇ ਤੱਕ ਦੌੜਦਾ ਮੈਂ ਦਿਨ ਦੇ ਵਿੱਚ ਤੇ ਜਿਆਦਾ ਸ਼ਾਮ ਨੂੰ ਥੋੜੀ ਹੀ ਲਾਉਣਾ ਸ਼ਾਮ ਨੂੰ ਤਾਂ ਪੰਜ ਤੋਂ 10 ਕਿਲੋਮੀਟਰ ਹੀ ਦੌੜਦਾ ਜਿਆਦਾ ਨਹੀਂ ਜਿਵੇਂ ਵੀਰੀ ਮਤਲਬ ਹੁਣ ਤਾਂ ਚਲੋ ਮੌਸਮ ਕੁਛ ਠੀਕ ਹੋ ਗਿਆ ਜਿਵੇਂ ਠੰਡ ਦਾ ਮੌਸਮ ਹੁੰਦਾ ਧੁੰਦਾ ਦਾ ਦਸੰਬਰ ਦਾ ਮਹੀਨਾ ਆਉਂਦਾ ਠੰਡ ਬਹੁਤ ਜ਼ਿਆਦਾ ਹੁੰਦੀ ਹੈ ਉਦੋਂ ਫਿਰ ਸ਼ਡਿਊਲ ਕੀ ਰਹਿੰਦਾ ਤੁਹਾਡਾ ਸ਼ਡਿਊਲ ਨਹੀਂ ਮੈਂ ਕਰੀ ਚੇਂਜ ਕਰਦਾ ਸ਼ਡਿਊਲ ਮੇਰਾ ਇਹੀ ਰਹਿਣਾ ਠੰਡ ਦੇ ਵਿੱਚ ਹਾਂ ਇਦਾਂ ਹੁੰਦਾ ਥੋੜਾ ਲੇਟ ਹੋ ਜਾਂਦਾ ਉੱਠਣ ਦੇ ਵਿੱਚ ਮਤਲਬ ਥੋੜਾ ਠੰਡ ਜ਼ਿਆਦਾ ਹੁੰਦੀ ਹੈ ਫਿਰ ਉਸ ਹਨ ਮੌਸਮ ਨੇ ਕਿ ਧੁੰਦ ਜ਼ਿਆਦਾ ਹੁੰਦੀ ਹੈ ਗੱਡੀ ਗੁਡੀਆਂ ਦਾ ਪਤਾ ਹੀ ਲੱਗਦਾ ਤੇ ਬਾਕੀ ਫਿਰ ਟਾਈਮ ਤਾਂ ਮੇਰਾ ਉਹੀ ਰਹਿੰਦਾ ਮਤਲਬ ਦੌੜਨਾ ਜਿੰਨਾ ਮੈਂ ਰੂਟੀਨ ਦਾ ਵਰਕ ਆ ਮੇਰਾ ਰੂਟੀਨ ਵਰਕ ਮੇਰਾ ਉਨੇ ਹੀ ਰਹਿਣਾ ਛ ਤੇ ਉੱਥੇ ਦਾ ਫਿਰ ਅਸੀਂ ਹਰ ਟਾਈਮ ਦੌੜਦੇ ਨਹੀਂ ਆਂ ਮਤਲਬ ਸਾਰਾ ਦਿਨ ਦੌੜ ਪੜਾਇਆ ਦੌੜ ਬਾਹਰ ਚ ਨਿਕਲ ਜਾਂਦਾ ਸਾਰਾ ਤੇ ਜਿਵੇਂ ਦੌੜਨ ਤੋਂ ਬਾਅਦ ਜਦੋਂ ਆਮਣੇ ਘਰ ਦਾ ਮਤਲਬ ਘਰ ਦਾ ਕੰਮ ਕਰਦਾ ਕਿਵੇਂ ਥੋੜਾ ਘਰ ਦੇ ਕੰਮ ਤਾਂ ਵੀ ਕਰਨੀ ਪੈਂਦੇ ਹਣ ਘਰੇ ਆ ਕੇ ਸਾਰੇ ਕੰਮ ਕਰਨੀ ਪੈਂਦੇ ਆ ਕੋਈ ਵੀ ਕੰਮ ਆ ਕਰਦਾ ਕਿਤੇ ਐ ਤਾਂ ਨਹੀਂ ਹੁੰਦਾ ਹੈਗਾ ਵੀ ਮੈਂ ਰਨਿੰਗ ਕਰ ਲਈ ਮੈਂ ਮਲਾਜਮ ਇੱਕ ਵੀ ਮੈਂ ਘਰ ਦੇ ਕੰਮ ਨਹੀਂ ਕਰਨੀ ਨਹੀਂ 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 ਇਦਾਂ ਨਹੀਂ ਇਦਾਂ ਨਹੀਂ ਕਰਦੇ ਇੱਕ ਕੰਮ ਤਾਂ ਕਰਨੀ ਪੈਣਾ ਵੀਰੇ ਘਰੇ ਆਏ ਆ ਛੁੱਟੀ ਆਏ ਘਰ ਦੇ ਜਿਹੜੇ ਕੰਮ ਰਹਿ ਜਾਂਦੇ ਨੇ ਉਹ ਤਾਂ ਕਰਨੀ ਪੈਂਦੇ ਆ ਨਾ ਬਾਕੀ ਜਿਹੜਾ ਵੀ ਕੰਮ ਹੁੰਦਾ ਦੂਜਾ ਅਫਸਰthi ਹੁੰਦਾ ਧਾਰੀ ਵੀ ਇਕੱਲੀ ਹੀ ਆ ਤੇ ਕਰਨਾ ਹੀ ਪੈਣਾ ਸਾਰਾ ਕੰਮ ਬਾਕੀ ਉਹ ਦੇ ਲਾਉਣ ਕਿੱਕੋ ਆਪਣੀ ਕਿੰਨੀ ਪੜ੍ਹਾਈ ਹੈ ਮੈਂ ਫਿਰ ਪਲੱਸ 2 ਤੋਂ ਬਾਅਦ ਹੀ ਹੋਇਆ ਸੀ ਭਰਤੀ ਹੋ ਗਿਆ ਸੀ ਮੈਂ ਮਤਲਬ 7.5 ਸਾਲ ਦੀ ਏਜ ਦੇ ਵਿੱਚ ਭਰਤੀ ਹੋ ਗਿਆ ਸੀ ਕਿੰਨੇ ਸਾਲ ਦੇ ਵਿੱਚ ਭਰਤੀ ਹੋਏ ਜੀ ਮੈਂ 2016 ਦੇ ਵਿੱਚ ਹੋ ਗਿਆ ਸੀ ਭਰਤੀ ਜੇ ਦੇਖਿਆ ਜਾਵੇ ਫੌਜ ਦੇ ਵਿੱਚ ਉੱਥੇ ਕਿੰਨੀ ਕਿ ਜ਼ਿਆਦਾ ਮਿਹਨਤ ਕੀਤੀ ਆ ਉੱਥੇ ਵੀ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਜ਼ਰੂਰ ਤੋਂ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਮਿਹਨਤ ਕਿਉਂਕਿ ਥੋੜਾ ਸਰੀਰ ਵੀ ਹੋਣਾ ਚਾਹੀਦਾ ਦੌੜਨ ਵਾਸਤੇ ਮਤਲਬ ਸਰੀਰ ਚਾਹੀਦਾ ਵਾ ਪਰ ਸਰੀਰ ਸੀ ਪਹਿਲਾਂ ਮੇਰਾ ਵੀ ਵਧੀਆ ਸਰੀਰ ਸੀਗਾ ਮੈਂ ਜਦ ਦੌੜ ਦੌੜ ਕੇ ਮੇਰਾ ਸਰੀਰ ਤਾਂ ਚਲੋ ਖੈਰ ਪਤਲਾ ਹੋ ਗਿਆ ਪਰ ਮਿਹਨਤ ਈ ਯਾਰਾ ਜ਼ਰੂਰਤ ਪੈਂਦੀ ਹੈ ਜਦੋਂ ਤੁਸੀਂ ਫੌਜ ਦੇ ਵਿੱਚ ਭਰਤੀ ਹੋਏ ਸੀਗੇ ਇੱਕ ਦੇਸ਼ ਦੀ ਸੇਵਾ ਕਰਦੇ ਸੀਗੇ ਖੇਡਾਂ ਦੇ ਵਿੱਚ ਜਾਣ ਦਾ ਮੌਕਾ ਤੁਹਾਨੂੰ ਕਦੋਂ ਪ੍ਰਾਪਤ ਹੋਇਆ ਸੀਗਾ ਮੈਂ 2017 ਤੋਂ ਇਹਦੇ ਵਿੱਚ ਹੀ ਆਂ ਇਹ ਫੀਲਡ ਦੇ ਵਿੱਚ ਹੀ ਆਂ ਦੌੜਨ ਦੇ ਵਿੱਚ ਤੇ ਆਈਆਂ ਕਾਫੀ ਮੈਰਾਥਨਾਂ ਦੌੜੇ ਹੁੰਦੀਆਂ ਫੌਜ ਦੇ ਵਿੱਚ ਕ੍ਰੋਸ ਕੰਟਰੀ ਉਹਨਾਂ ਨੂੰ ਵੀ ਕਾਫੀ ਜਗ੍ਹਾ ਦੌੜੇ ਅਭੀ ਥੋੜੇ ਦੇ ਦੂਰ ਦੇ ਰਹੇ ਹੁਣ ਇੱਥੇ ਵੀ ਆਪਣੇ ਲੁਧਿਆਣੇ ਦੇ 4 ਅਪ੍ਰੈਲ ਦੇ ਵਿੱਚ ਉਹਦੇ ਵਿੱਚ ਵੀ ਖੈਰ ਪਾਰਟਿਸਪੇਟ ਕਰਾਂਗੇ ਤੇ ਚੰਡੀਗੜ੍ਹ ਆ ਰਹੀ ਹੈ ਚੰਡੀਗੜ੍ਹ ਦੇ ਵਿੱਚ ਵੀ ਕਰਾਂਗੇ ਜਿੰਨੀਆਂ ਵੀ ਆ ਤਕਰੀਬ ਮਰਾਥਨ ਆਪਣੇ ਨੇੜੇ ਤੇੜੇ ਹੈਗੀਆਂ ਨੇ ਮੈਂ ਤਕਰੀਬਨ ਪਾਰਟਿਸਪੇਟ ਕਰਾਂਗੇ ਉਹਨਾਂ ਦੇ ਵਿੱਚ ਹੁਣ ਤੱਕ ਕਿੱਥੇ ਕਿੱਥੇ ਕਿ ਤੁਸੀਂ ਪਾਰਟਿਸਪੇਟ ਕਰ ਚੁੱਕੇ ਹੋ ਹੁਣ ਤੱਕ ਮੈਂ ਜੈਪੁਰ ਦੇ ਵਿੱਚ ਚੰਡੀਗੜ੍ਹ ਦਿੱਲੀ ਮੁੰਬਈ ਪੂਨੇ ਆਪਣੇ ਕੋਲਕਾਤਾ ਦੇ ਵਿੱਚ ਇਹਨਾਂ ਦੇ ਵਿੱਚ ਪਾਰਟਿਸਪੇਟ ਕਰ ਚੁੱਕਿਆ ਹਾਂ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਤੁਹਾਨੂੰ ਮਤਲਬ ਜਵਾਨਾ ਜਿਹੜੂ ਵੀ ਆਪਣੇ ਵੀ ਹੈਗੇ ਨੇ ਨਾ ਮੁੰਡੇ ਆਪਣੀ ਦੌੜ ਦੇਣ ਸੁਭਾ ਜਾਂ ਪ੍ਰੈਕਟਿਸ ਭਰਤ ਨੂੰ ਚਾਹੁੰਦੇ ਨੇ ਮਿਹਨਤ ਕਰੋ ਯਾਰ ਦੱਬ ਕੇ ਮਿਹਨਤੀ ਬਹੁਤ ਮਿਹਨਤੀ ਫਲ ਲਿਆਉਂਦੀ ਆ ਠੀਕ ਹੈ ਕਿਸੇ ਦੇ ਪਿੱਛੇ ਲੱਗਣ ਦੀ ਕੋਈ ਜ਼ਰੂਰਤ ਨਹੀਂ ਹੈ ਲੋਕ ਆ ਹੁਣ ਮੈਨੂੰ ਵੀ ਲੋਕ ਕਹਿੰਦੇ ਰਵੇ ਤੂੰ ਪਤਲਾ ਜਾ ਵਾ ਖਾਂਦਾ ਨਹੀਂ ਕੁਝ ਪੀਂਦਾ ਨਹੀਂ ਹੁਣ ਉਹਨਾਂ ਨੂੰ ਕੀ ਪਤਾ ਮੇਰੀ ਮਿਹਨਤ ਕਿੰਨੀ ਆ ਦਿਨ ਦਾ ਮੈਂ ਕਿੰਨਾ ਦੌੜਦਾ ਕੀ ਕਰਦਾ ਉਹਨਾਂ ਨੂੰ ਕੁਝ ਨਹੀਂ ਪਤਾ ਠੀਕ ਹੈ ਮਿਹਨਤ ਮੈਨੂੰ ਪਤਾ ਹੁਣ ਮੈਨੂੰ ਜਿੰਨਾ ਮਰਜ਼ੀ ਦੂਰ ਤੱਕ ਦੜਾ ਲਓ ਮੈਨੂੰ ਕੋਈ ਸਾ ਮਿਹਨਤੀ ਸਭ ਤੋਂ ਜ਼ਰੂਰੀ ਮਿਹਨਤ ਆ ਸਵੇਰ ਉੱਠੋ ਆਪਦਾ ਦੌੜੋ ਮਿਹਨਤ ਕਰੋ ਵਧੀਆ ਖਰਾ ਖੁਰੂ ਖਾਓ ਠੀਕ ਹੈ ਕਿਸੇ ਦੇ ਪਿੱਛੇ ਲੱਗਣ ਦੀ ਕੋਈ ਉਹ ਨਹੀਂ ਜ਼ਰੂਰਤ ਨਹੀਂ ਹੈ ਆਪਦਾ ਮਿਹਨਤ ਕਰੋ ਦੱਬ ਕੇ ਜਿੰਨੀ ਮਿਹਨਤ ਕਰ ਸਕਦੇ ਹੋ ਮੈਂ ਰੱਬ ਇੱਕ ਨਾ ਇੱਕ ਦਿਨ ਮਿਹਨਤ ਨੂੰ ਫਲ ਤੇ ਰੱਬ ਰੰਗ ਜ਼ਰੂਰ ਲਿਆਉਂਦਾ ਹੀ ਲਿਆਉਂਦਾ ਵਾ ਠੀਕ ਹੈ ਦੱਬ ਕੇ ਕਰੋ ਮਿਹਨਤ ਫਲ ਜ਼ਰੂਰ ਮਿਲੂਗਾ ਤੁਹਾਨੂੰ ਤੇ ਇੱਕ ਤੁਹਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਡਾਈਟ ਪਲਾਨ ਪਲਾਨ ਕੀ ਰਹੇ ਦਾ ਡਾਈਟ ਪਲਾਨ ਜਦੋਂ ਇਥੋਂ ਦੌੜ ਕੇ ਜਾਈਦਾ ਮਤਲਬ ਆਪਾਂ ਨਾਰਮਲ ਵਰਕਆਊਟ ਜਾਂ ਗੁਰੂ ਕੰਟੀ ਕਹਿੰਦੇ ਨੇ ਪਾਣੀ ਤਾਂ ਜਰੂਰ ਜਿੰਨਾ ਦੱਬ ਕੇ ਪਾਣੀ ਪੀ ਸਕਦੇ ਹੋ ਪਾਣੀ ਉਨਾ ਹੀ ਪੀਣਾ ਜਿੰਨਾ ਪਾਣੀ ਪੀ ਸਕਦੇ ਹੋ ਉਸ ਤੋਂ ਬਾਅਦ ਡਾਈਟ ਦੇ ਵਿੱਚ ਆ ਜਾਂਦੇ ਨੇ ਚਨੇ ਆ ਜਾਂਦੇ ਨੇ ਬਦਾਮ ਕਾਜੂ ਦਾ ਦਾਖਾ ਕਹਿੰਦੇ ਨੇ ਉਹਨਾਂ ਦਾਖਾ ਖਾਓ ਉਸ ਤੋਂ ਬਾਅਦ ਡਾਈਟ ਦੇ ਵਿੱਚ ਇਹ ਖਾਓ ਤਾਂ ਫਰੂਟ ਫਲ ਫਰੂਟ ਘਰੇ ਵਿੱਚ ਦਾਲ ਰੋਟੀ ਆਪ ਜਿਹੜੀ ਦਹੀਂ ਕਿਉਂ ਉਸ ਤੋਂ ਬਾਅਦ ਜੋ ਵੀ ਪੀਨੇ ਉਹ ਜ਼ਰੂਰੀ ਆ ਇਹ ਚੀਜ਼ਾਂ ਜ਼ਰੂਰੀ ਨੇ ਜਿਵੇਂ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਸੀ ਵੀ ਤੇਸੀ ਖਰਾਕ ਖਾਓ ਸਭ ਤੋਂ ਜ਼ਿਆਦਾ ਜ਼ਰੂਰੀ ਆ ਆਪਣਾ ਸਿਆਣੇ ਬੁਢਾਲ ਸੱਚੀ ਗੱਲ ਗਏ ਗਏ ਨੇ ਦੇਸੀ ਖਰਾਕ ਕਰਗੀ ਕੋਈ ਖਰਾਕ ਨਹੀਂ ਹੈ ਜਿੰਨਾ ਆਪਾਂ ਮਰਜ਼ੀ ਕਹਿੰਦੇ ਨੇ ਮੁੰਡੇ ਪਾਊਡਰ ਖਾ ਲਿਆ ਖਾਰੇ ਉਹਨਾਂ ਦੇ ਉਹ ਕੁਛ ਨਹੀਂ ਕਰਦੇ ਸਿੱਧੀ ਗੱਲ ਆ ਥੋੜੇ ਟਾਈਮ ਲਈ ਕਰਦੇ ਨੇ ਪਰ ਜਿਹੜੀ ਦੇਸੀ ਖਰਾਕ ਆ ਦੇਸੀ ਕਿਉਂ ਹੋ ਗਿਆ ਆਪਣਾ ਦਹੀਂ ਦੁੱਧ ਮੱਖਣ ਲੱਸੀ ਇਹ ਇਨਰਗੀ ਦੀ ਰੀਸ ਕਿਤੇ ਨਹੀਂ ਹੈ ਕਿਤੇ ਵੀ ਨਰਗੀ ਦੀ ਰੀਸ ਨਹੀਂ ਹੈ ਬਹੁਤ ਬਹੁਤ ਧੰਨਵਾਦ ਥੈਂਕ ਯੂ ਥੈਂਕ ਯੂ ਵੀਰੇ ਬਹੁਤ ਬਹੁਤ ਧੰਨਵਾਦ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਬਹੁਤ ਵਧੀਆ ਵੀਰ ਆਪਣਾ ਬਹੁਤ ਵਧੀਆ ਵਾ ਥੈਂਕ ਯੂ ਵੀਰੇ ਅੱਸੀ ਗੱਲ